ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਝੋਨੇ ਦੇ ਵਿੱਚ, ਬਾਸਮਤੀ ਦੇ ਵਿੱਚ ਪਹਿਲੀ ਖਾਦ ਦੇ ਨਾਲ ਜ਼ਿੰਕ ਕਿਉਂ ਜ਼ਰੂਰੀ ਹੈ। ਕਿਸਾਨ ਦੋਸਤੋ, ਅੱਜ ਮੈਂ ਪਿੰਡ ਛੱਜਲਵੱਡੀ ਦੇ ਵਿੱਚ ਮੇਰਾ ਛੋਟਾ ਵੀਰ ਹੈ ਹਰਪ੍ਰੀਤ ਸਿੰਘ, ਉਹਦੇ ਖੇਤ ਦੇ ਵਿੱਚ ਖਲੋਤਾ ਹੈ। ਜਿਹੜੇ ਖੇਤ ਦੇ ਵਿੱਚ ਖਲੋਤਾ ਹੈ, ਇਹ ਜਿਹੜਾ ਤੁਹਾਨੂੰ ਝੋਨਾ ਦੇਖ ਰਿਹਾ ਹੈ, ਬਾਸਮਤੀ ਦੀ ਸੋਲਾਂ ਬਾਨਵੇਂ ਵੈਰਾਈਟੀ ਹੈ, ਨਵਿਆ ਟੱਚ ਦਾ ਬੀਜ ਹੈ ਤੇ ਸਜੈਂਟਾ ਦੀ ਵਾਈਬ੍ਰੈਂਸ ਦੇ ਨਾਲ ਟਰੀਟਡ ਸੀ। ਅੱਠ ਕਿਲੋ ਇੱਕ ਸੌ ਗ੍ਰਾਮ ਬੀਜ ਕਿਰਿਆ ਇਸ ਖੇਤ ਦੇ ਵਿੱਚ ਪੰਜਵੇਂ ਮਹੀਨੇ ਦੀ ਤੇਰਾਂ ਤਰੀਕ ਨੂੰ, ਤੇ ਲਗਭਗ ਕੋਈ ਸਵਾ ਕੁ ਬੋਰੀ ਵੀਰ ਨੇ ਨਾਲ ਐਨ ਪੀ ਕੇ ਦੀ ਬਾਰਾਂ ਬੱਤੀ ਸੋਲਾਂ ਦੀ ਕੇਰੀ ਸੀ। ਉਸ ਤੋਂ ਬਾਅਦ ਚ ਇਸ ਖੇਤ ਦੇ ਵਿੱਚ ਛੇ ਕਿਲੋ ਜ਼ਿੰਦਾ ਜ਼ਿੰਕ ਤੇ ਅੱਠ ਕਿਲੋ ਇੱਕ ਕਾਰਬਨ ਬੇਸ ਪ੍ਰੋਡਕਟ ਹੈ ਜੂਪੀਟਰ, ਉਹ ਪਾਇਆ ਹੈ ਤੇ ਖੇਤ ਬਹੁਤ ਸੋਹਣਾ ਹੈ, ਪੂਰਾ ਵਧੀਆ ਬੂਟਾ ਬਣ ਗਿਆ ਹੈ। ਬੂਟੇ ਦੇ ਵਿੱਚ ਅੱਠ ਅੱਠ ਸੱਤ ਸੱਤ ਲਗਰਾਂ ਬਣ ਗਈਆਂ ਤੇ ਥੱਲਿਓਂ ਛੋਟੀਆਂ ਫਟਾਰਾਂ ਨਾਲ ਰਲ ਰਹੀਆਂ। ਸੋ ਕਿਸਾਨ ਦੋਸਤੋ, ਬਹੁਤ ਸਾਰੇ ਕਿਸਾਨ ਫੋਨ ਕਰਕੇ ਪੁੱਛਦੇ ਆ, ਬਲ ਸਾਹਿਬ, ਝੋਨੇ ਦੇ ਵਿੱਚ ਪਹਿਲੀ ਖਾਦ ਦੇ ਨਾਲ ਕਿਹੜੀ ਜ਼ਿੰਕ ਪਾਈਏ ਜਾਂ ਪਹਿਲੀ ਖਾਦ ਕਿੰਨੀ ਪਾਈਏ? ਦੇਖੋ ਕਿਸਾਨ ਦੋਸਤੋ, ਜਦੋਂ ਆਪਾਂ ਝੋਨਾ ਲਾਉਂਦੇ ਆ, ਇੱਕ ਤੀਲੀ ਲਾਉਂਦੇ ਆ ਹੱਥੋਂ ਤੇ ਅੱਠਵੇਂ ਨੌਵੇਂ ਦਿਨ ਬਹੁਤ ਸਾਰੇ ਫਾਰਮਰ ਯੂਰੀਆ ਪਾਉਂਦੇ ਆ ਤੇ ਬੋਰੀ ਬੋਰੀ ਸਵਾ ਸਵਾ ਬੋਰੀ ਪਾ ਦਿੰਦੇ ਆ। ਇੱਕ ਤੇ ਆਪਾਂ ਉਸ ਸਵਾ ਬੋਰੀ ਨੂੰ ਘਟਾ ਕੇ ਪੱਚੀ ਤੋਂ ਤੀਹ ਕਿਲੋ ਤੇ ਆਉਣਾ ਹੈ, ਪੱਚੀ ਤੋਂ ਤੀਹ ਕਿਲੋ ਤੇ ਆਉਣਾ ਹੈ, ਚਾਹੇ ਉਹ ਬਾਸਮਤੀ ਹੈ ਤੇ ਚਾਹੇ ਉਹ ਪੀ ਆਰ ਦੀਆਂ ਵੈਰਾਈਟੀਆਂ ਤੇ ਚਾਹੇ ਉਹ ਹਾਈਬ੍ਰਿਡ ਹੈ। ਉਹਦੇ ਨਾਲ ਜਦੋਂ ਜ਼ਿੰਕ ਪਾਉਣ ਦਾ ਵੇਲਾ ਆਉਂਦਾ ਹੈ ਤੇ ਮਾਰਕੀਟ ਦੇ ਵਿੱਚ ਤੁਹਾਨੂੰ ਜ਼ਿੰਕ ਮਿਲੂਗੀ ਇੱਕੀ ਪਰਸੈਂਟ, ਜ਼ਿੰਕ ਮਿਲੂਗੀ ਤੇਤੀ ਪਰਸੈਂਟ, ਜ਼ਿੰਕ ਮਿਲੂਗੀ ਲਿਕਵਿਡ ਉਨਤਾਲੀ ਪੁਆਇੰਟ ਪੰਜ ਪਰਸੈਂਟ, ਜ਼ਿੰਕ ਮਿਲੂਗੀ ਚੌਦਾਂ ਸਤਾਹਠ, ਜਿਹਨੂੰ ਆਪਾਂ ਜ਼ਿੰਦਾ ਜ਼ਿੰਕ ਵੀ ਕਹਿ ਦਿੰਦੇ ਆ, ਟੈਕਨੋ ਜ਼ੈਡ ਵੀ ਕਹਿ ਦਿੰਦੇ ਆ। ਤੇ ਇੱਕ ਟਾਟਾ ਰੈਲੀਜ਼ ਨੇ ਜ਼ਿੰਕ ਦਿੱਤਾ ਹੈ, ਨਵਾਂ ਜ਼ਿੰਕ ਪੋਲੀਫੋਸਫੇਟ, ਨਵਾਂ ਜ਼ਿੰਕ ਪੋਲੀਫੋਸਫੇਟ, ਉਹਦੀ ਡੋਜ਼ ਹੈਗੀ ਆ ਬਾਰਾਂ ਸੌ ਗ੍ਰਾਮ। ਉਹ ਕੰਮ ਕਿੱਦਾਂ ਕਰਦਾ, ਤੁਸੀਂ YouTube ਤੇ ਜਾ ਕੇ ਉਹਦੀ ਰਿਸਰਚ ਕਰ ਲਿਓ। ਪਰ ਇੱਕ ਬਹੁਤ ਸਾਡੇ ਸਤਿਕਾਰਯੋਗ ਯੂਟਿਊਬਰ ਆ, ਉਹ ਬੜੇ ਠੋਸ ਤਰੀਕੇ ਨਾਲ ਬੜਾ ਵੱਡਾ ਦਾਅਵਾ ਕਰਕੇ ਵੀ ਨਹੀਂ, ਯੂਨੀਵਰਸਿਟੀ ਰਿਕਮੈਂਡਡ ਇੱਕੀ ਪਰਸੈਂਟ ਤੇ ਤੇਤੀ ਪਰਸੈਂਟ ਹੀ ਜ਼ਿੰਕ ਪਾਓ।
ਤੁਸੀਂ ਉਹਨਾਂ ਨੂੰ ਕਮੈਂਟ ਕਰਕੇ ਪੁੱਛੋ ਵੀ ਜਦੋਂ ਉਹਨਾਂ ਫਾਰਮੂਲੇਸ਼ਨਾਂ ਨਾਲੋਂ ਮਾਰਕੀਟ ਦੇ ਵਿੱਚ ਆਲਰੇਡੀ ਬਹੁਤ ਵਧੀਆ ਜ਼ਿੰਕ ਸਾਨੂੰ ਸੋਇਲ ਇੰਪਲੀਮੈਂਟ ਵਿੱਚ ਪ੍ਰੋਵਾਈਡ ਹੋ ਗਈਆਂ, ਤੇ ਅਸੀਂ ਉਹ ਜ਼ਿੰਕ ਕਿਉਂ ਪਾਈਏ? ਜਾਂ ਉਹ ਆ ਜਾਣ ਮਾਝੇ ਦੀ ਧਰਤੀ ਤੇ ਪਿੰਡ ਛੱਜਲਵੱਡੀ, ਤੇ ਆਪਾਂ ਉਹਨਾਂ ਨੂੰ ਚੈਲੰਜ ਕਰਦੇ ਹਾਂ ਵੀ ਤੁਸੀਂ ਰਿਕਮੈਂਡਡ ਡੋਜ਼ ਯੂਨੀਵਰਸਿਟੀ ਦੇ ਹਿਸਾਬ ਨਾਲ ਤੇਤੀ ਜੀ ਦਾ ਇੱਕੀ ਦੀ ਪਵਾ ਦਿਓ, ਤੇ ਅਸੀਂ ਜਿਹੜੀਆਂ ਨਵੀਆਂ ਜ਼ਿੰਕਾਂ ਆਈਆਂ ਮਾਰਕੀਟ ਦੇ ਵਿੱਚ, ਆਕਸਾਈਡ ਲਿਕਵਿਡ ਜਾਂ ਆਕਸਾਈਡ ਡਬਲਯੂ ਡੀ ਜੀ ਚੌਦਾਂ ਸਤਾਹਠ ਜਾਂ ਨਵਾਂ ਜ਼ਿੰਕ ਜਿਹੜਾ ਟਾਟਾ ਰੈਲੀ ਨੇ ਦਿੱਤਾ ਹੈ, ਉਹ ਆਪਾਂ ਜ਼ਿਮੀਂਦਾਰ ਦੇ ਖੇਤ ਦੇ ਵਿੱਚ ਵੰਡ ਕਰਕੇ ਬਰਾਬਰ ਟਰਾਇਲ ਕਰਾ ਦਿੰਨੇ ਆ, ਤੇ ਫਿਰ ਦੇਖਦੇ ਆ ਵੀ ਭਲਵਾਨਾਂ ਦੇ ਘੋਲ ਦੇ ਵਿੱਚ ਕੌਣ ਨਿੱਤਰਦਾ। ਦਿਨ ਦੇ ਤਕਰੀਬਨ ਦਸ ਵਜ ਚੱਲੇ ਆ, ਸਵਾ ਦਸ ਹੋ ਗਏ ਆ। ਧੁੱਪ ਦੇ ਵਿੱਚ ਆਪਾਂ ਜ਼ਿਮੀਂਦਾਰ ਦੇ ਖੇਤ ਦੇ ਵਿੱਚ ਖਲੋਤੇ ਆ। ਸੋ ਕਿਸਾਨ ਦੋਸਤੋ, ਕਿਸੇ ਵੀ ਯੂਟਿਊਬਰ ਦੇ ਮਗਰ ਲੱਗਣ ਦੀ ਲੋੜ ਨਹੀਂ, ਮੇਰੇ ਵੀ ਮਗਰ ਲੱਗਣ ਦੀ ਲੋੜ ਨਹੀਂ। ਹੋ ਸਕਦਾ ਮੇਰਾ ਵੀ ਕੋਈ ਆਪਣਾ ਹਿੱਤ ਹੋਵੇ, ਨਿੱਜੀ ਹਿੱਤ ਹੋਵੇ ਇਸ ਕੰਮ ਦੇ ਵਿੱਚ, ਵੀ ਮੈਂ ਤੁਹਾਨੂੰ ਕਹਾਂ ਤੁਸੀਂ ਇੱਕੀ ਪਰਸੈਂਟ ਹੀ ਪਾਓ, ਤੁਸੀਂ ਤੇਤੀ ਪਰਸੈਂਟ ਹੀ ਪਾਓ। ਹੋ ਸਕਦਾ ਆਤਮਾ ਸਕੀਮ ਦੇ ਅਧੀਨ ਮੇਰਾ ਕੋਈ ਕਿਸੇ ਦੇ ਨਾਲ ਅਟੈਚਮੈਂਟ ਹੋਵੇ। ਮੈਂ ਤੁਹਾਨੂੰ ਕਹਾਂ ਤੁਸੀਂ ਆਕਸਾਈਡ ਜ਼ਿੰਕ ਹੀ ਪਾਓ ਉਨਤਾਲੀ ਪੁਆਇੰਟ ਪੰਜ ਪਰਸੈਂਟ। ਹੋ ਸਕਦਾ ਐਫ ਐਮ ਸੀ ਦੇ ਨਾਲ, ਜ਼ਾਰਾ ਦੇ ਨਾਲ ਮੇਰਾ ਕੋਈ ਟੱਚ ਹੋਵੇ, ਮੈਨੂੰ ਕੋਈ ਮਿੱਠਾ ਹੋਵੇ, ਮੈਨੂੰ ਕੁਝ ਦਿੰਦੀਆਂ ਹੋਣ। ਮੈਂ ਤੁਹਾਨੂੰ ਕਹਿੰਦਾ ਚੌਦਾਂ ਸਤਾਹਠ ਪਾਓ, ਜਿੰਦਾ ਜ਼ਿੰਕ ਪਾਓ, ਟੈਕਨੋ ਜ਼ੈਡ ਪਾਓ, ਟਾਟਾ ਦਾ ਨਵਾਂ ਜ਼ਿੰਕ ਪਾਓ। ਹੋ ਸਕਦਾ ਮੇਰਾ ਕੋਈ ਨਿੱਜੀ ਹਿੱਤ ਹੋਵੇ, ਤੁਸੀਂ ਮੇਰੇ ਮਗਰ ਨਾ ਲੱਗੋ। ਤੁਸੀਂ ਜੇ ਤੁਹਾਡੇ ਕੋਲ ਪੰਜ ਕਿੱਲੇ ਹੈ, ਪੰਜਾਂ ਕਿੱਲਿਆਂ ਚੋਂ ਇੱਕ ਕਿੱਲੇ ਦੇ ਵਿੱਚ ਇੱਕੀ ਪਰਸੈਂਟ ਪਾਓ, ਰਿਕਮੈਂਡਡ ਡੋਜ਼ ਯੂਨੀਵਰਸਿਟੀ ਜੋ ਕਹਿੰਦੀ ਹੈ। ਇੱਕ ਕਿੱਲੇ ਦੇ ਵਿੱਚ ਤੇਤੀ ਪਰਸੈਂਟ ਪਾਓ, ਇੱਕ ਕਿੱਲੇ ਦੇ ਵਿੱਚ ਉਨਤਾਲੀ ਪੁਆਇੰਟ ਪੰਜ ਪਰਸੈਂਟ ਆਕਸਾਈਡ ਜ਼ਿੰਕ ਪਾਓ, ਇੱਕ ਕਿੱਲੇ ਦੇ ਵਿੱਚ ਜ਼ਿੰਦਾ ਜ਼ਿੰਕ ਪਾਓ, ਰਿਕਮੈਂਡਡ ਡੋਜ਼ ਚਾਰ ਕਿਲੋ ਤੋਂ ਛੇ ਕਿਲੋ, ਜਿੱਥੇ ਤੁਹਾਡੀ ਸਟੈਂਡੇਬਿਲਟੀ ਬਣਦੀ ਹੈ, ਇੰਨੀ ਤੁਹਾਡੀ ਪਾਕਟ ਅਲਾਓ ਕਰਦੀ ਹੈ। ਹੁਣ ਵੇਖੋ, ਭਲਵਾਨਾਂ ਦੇ ਘੋਲ ਦੇ ਵਿੱਚ ਜਿੰਨੀ ਜਿਹੜੀ ਜ਼ਿੰਕ ਦੇ ਵਿੱਚ ਜਾਨ ਹੈਗੀ ਆ, ਉਹਨੇ ਨਿੱਤਰ ਕੇ ਤੁਹਾਡੇ ਸਾਹਮਣੇ ਆ ਜਾਣਾ। ਮੈਂ ਨਹੀਂ ਕਹਿੰਦਾ ਵੀ ਇੱਕੀ ਪਰਸੈਂਟ ਤੇਤੀ ਪਰਸੈਂਟ ਪਾਉਣ ਦੇ ਨਾਲ ਫਲਾਣੀਆਂ ਫਲਾਣੀਆਂ ਖਾਦਾਂ ਬਾਉਂਡੇਸ਼ਨ ਹੋ ਜਾਂਦੀਆਂ, ਬਾਉਂਡ ਹੋ ਜਾਂਦੀਆਂ। ਉਹਦੇ ਬਾਰੇ ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਹੋ ਸਕਦਾ। ਕਿਸਾਨ ਦੋਸਤੋ, ਪਹਿਲੀ ਵਾਰ ਪਤਾ ਲੱਗਾ ਵੀ ਫੋਨ ਵੀ ਗਰਮ ਹੋ ਜਾਂਦਾ। ਵੀਡੀਓ ਰਿਕਾਰਡ ਕਰ ਰਹੇ ਹਾਂ ਤੇ ਫੋਨ ਵੀ ਗਰਮ ਹੋ ਕੇ ਬੰਦ ਹੋ ਗਿਆ। ਸੋ ਦੁਬਾਰਾ ਉੱਥੋਂ ਸ਼ੁਰੂ ਕੀਤੀ ਜਿੱਥੋਂ ਕਿ ਮੈਂ ਬੋਲਣਾ ਬੰਦ ਕੀਤਾ ਸੀ। ਤੁਸੀਂ ਸਾਰੀਆਂ ਜਿੰਕਾਂ, ਪੰਜੇ ਜਿੰਕਾਂ ਪੰਜਾਂ ਖੇਤਾਂ ਦੇ ਵਿੱਚ ਪਾ ਕੇ ਆਪ ਪ੍ਰੈਕਟਿਸ ਕਰੋ ਵੀ ਕਿਹੜੀ ਜ਼ਿੰਕ ਤੁਹਾਡੇ ਖੇਤ ਦੇ ਵਿੱਚ ਤੁਹਾਡੇ ਲਈ ਵੱਧ ਕੰਮ ਕਰਦੀ ਆ। ਕਿਸੇ ਯੂਟਿਊਬਰ ਦੇ ਮਗਰ ਨਾ ਲੱਗਿਓ। ਸੋ ਕਿਸਾਨ ਦੋਸਤੋ, ਝੋਨਾ ਬਹੁਤ ਸੋਹਣਾ ਵਾ, ਬਹੁਤ ਪਿਆਰਾ ਵਾ। ਤੇਰਾਂ ਤਰੀਕ ਨੂੰ ਲੱਗਾ ਸੀ, ਅੱਜ ਹੋ ਗਈ ਆ ਉੱਨੀ ਤਰੀਕ, ਲਗਭਗ ਇੱਕ ਮਹੀਨਾ ਛੇ ਦਿਨ ਦਾ ਝੋਨਾ ਇਹ ਹੋ ਗਿਆ।
ਇੱਕ ਮਹੀਨਾ ਛੇ
ਤੇ ਮੈਂ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਵੀ ਥੋੜਾ ਜਿਹਾ ਥੱਲੇ ਬਹਿ ਕੇ ਦੂਰ ਤਾਈਂ ਦਾ ਵਿਊ ਵਿਖਾ ਲਓ ਵੀ ਕਿੱਡਾ ਵਧੀਆ ਡੀਐਸਆਰ ਕੀਤਾ ਕੇਰਿਆ ਝੋਨਾ।
ਕਿੱਡਾ ਸੋਹਣਾ ਲੱਗ ਰਿਹਾ, ਬਹੁਤ ਸੋਹਣਾ ਇਹ ਝੋਨਾ ਲੱਗ ਰਿਹਾ। ਕਿਸਾਨ ਦੋਸਤੋ, ਇੱਕ ਸਮੱਸਿਆ ਹੋਰ ਜਿਹੜੀ ਨਵੀਂ ਆਪਣੇ ਸਾਰਿਆਂ ਲਈ ਪੈਦਾ ਹੋ ਰਹੀ ਆ, ਭਾਰਤ ਵਾਸੀਆਂ ਲਈ, ਪੰਜਾਬ ਵਾਸੀਆਂ ਲਈ, ਕਿ ਮੇਰੇ ਖਿਆਲ ਦੇ ਨਾਲ ਮੱਕੀ ਦਾ ਸਾਰਾ ਸੀਜ਼ਨ ਲੰਘ ਗਿਆ, ਨਾ ਤੇ ਕੋਈ ਕਣਕ ਤੇ ਮੀਂਹ ਪਿਆ ਤੇ ਨਾ ਕੋਈ ਮੱਕੀ ਤੇ ਪਿਆ, ਤੇ ਬਾਰਿਸ਼ ਹਾਲੇ ਵੀ ਨਹੀਂ ਹੋਈ, ਝੋਨੇ ਜਿਹੜੇ ਲੱਗੇ ਉਹ ਚੱਜ ਨਾਲ ਤੁਰਨ ਨਹੀਂ ਡਏ। ਸੋ ਆਪਾਂ ਇੱਕ ਕੰਮ ਕਰੀਏ ਵੀ ਫਾਰ ਐਗਜ਼ਾਮਪਲ ਮੇਰੇ ਕੋਲ ਦੋ ਕਿੱਲੇ ਪੈਲੀ ਆ, ਮੈਂ ਡਿਸਾਈਡ ਕਰਾਂ ਵੀ ਮੈਂ ਦਸ ਮਰਲੇ ਜਗ੍ਹਾ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਦੇ ਨਾਲ, ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਖਡੂਰ ਸਾਹਿਬ ਵਾਲੇ ਬਾਬਿਆਂ ਨੂੰ ਕਹਾਂ ਵੀ ਬਾਬਾ ਜੀ ਤੁਸੀਂ ਜੰਗਲ ਲਾ ਦਿਓ, ਉਹ ਲਾਉਂਦੇ ਆ ਦਸ ਮਰਲੇ ਦੇ ਵਿੱਚ। ਜਾਂ ਮੈਂ ਕਹਾਂ ਵੀ ਤੁਸੀਂ ਮੈਨੂੰ ਫਲਾਂ ਵਾਲੇ ਦਰਖਤ ਲਾ ਦਿਓ, ਜਾਂ ਮੈਂ ਆਪ ਫਲਾਂ ਵਾਲੇ ਦਰਖਤ, ਆਪਾਂ ਥਾਈਂ ਥਾਈਂ ਰੁੱਖ ਨਾ ਲਾਈਏ, ਇੱਕ ਦਸ ਮਰਲੇ ਛੱਡ ਕੇ ਇੱਕ ਜਗ੍ਹਾ ਤੇ ਕੋਈ ਚਾਲੀ ਪੰਜਾਹ ਰੁੱਖ ਹਰੇਕ ਫਾਰਮਰ, ਹਰੇਕ ਜੱਟ ਭਰਾ ਜਿਹਦੇ ਕੋ ਚਾੜ ਸਿਆਰ ਗੁਰੂ ਨਾਨਕ ਸਾਹਿਬ ਨੇ, ਬਾਬਾ ਬੰਦਾ ਸਿੰਘ ਬਹਾਦਰ ਨੇ ਮਾਲਕ ਬਣਾਇਆ ਦਿੱਤੇ ਆ, ਉਹਨਾਂ ਨੂੰ ਬੇਨਤੀ ਹੈ ਰੁੱਖ ਜ਼ਰੂਰ ਲਾਓ ਤੇ ਝੋਨੇ ਦੀਆਂ ਉਹ ਵੈਰਾਈਟੀਆਂ ਲਾਈਏ ਜਿਸ ਤਰ੍ਹਾਂ ਸੋਲਾਂ ਬਾਨਵੇਂ, ਪੰਦਰਾਂ ਸੌ ਨੌ, ਕੁਛ ਹਾਈਬ੍ਰਿਡ ਦੀਆਂ ਸ਼ਾਰਟ ਟਰਮ ਵੈਰਾਈਟੀਆਂ ਆਉਂਦੀਆਂ, ਪੀ ਆਰ ਇੱਕ ਸੌ ਛੱਬੀ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ ਲੇਟ ਲਾ ਕੇ ਬੜੇ ਜਲਦੀ ਆ ਜਾਂਦੀ ਹੈ ਤੇ ਬੜੇ ਵਧੀਆ ਪੈਸੇ ਵਟਾਉਂਦੀ ਆ। ਉਹਨਾਂ ਵੈਰਾਈਟੀਆਂ ਨੂੰ ਲਾ ਕੇ ਪਾਣੀ ਦੀ ਵੀ ਬਚਤ ਕਰੀਏ, ਘੱਟ ਖਾਦਾਂ ਪਾਈਏ ਤੇ ਸੇਫ ਜ਼ਹਿਰਾਂ ਪਾਈਏ, ਘੱਟ ਖਾਦਾਂ ਪਾਈਏ ਤੇ ਸੇਫ ਜ਼ਹਿਰਾਂ ਪਾਈਏ। ਬਹੁਤਾ ਸਸਤੇ ਦੇ ਮਗਰ ਨਾ ਲੱਗੀਏ ਵੀ ਉਹੋ ਹੀ ਪੁਰਾਣੀਆਂ ਕਲੋਰੋ ਪਾਈ ਜਾਓ, ਫੋਰਟ ਪਾਈ ਜਾਓ, ਪਦਾਨਾ ਪਾਈ ਜਾਓ, ਇਹਨਾਂ ਚੀਜ਼ਾਂ ਤੋਂ ਬਚਿਓ। ਆਉਣ ਵਾਲੇ ਟਾਈਮ ਦੇ ਵਿੱਚ ਸਮੇਂ-ਸਮੇਂ ਸਿਰ ਤੁਹਾਨੂੰ ਦਵਾਈਆਂ ਦੀ ਲੋੜ ਪੈਣੀ ਆ। ਸੋ ਕਿਸਾਨ ਦੋਸਤੋ, ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ YouTube ਤੇ Bal Kheti Chhajjalwaddi ਨਾਂ ਦਾ ਚੈਨਲ ਸ਼ੁਰੂ ਕੀਤਾ ਹੈ। ਤੁਸੀਂ ਉੱਥੇ ਜਾ ਕੇ ਪਹਿਲੀਆਂ ਵੀਡੀਓ ਵੀ ਵੇਖ ਸਕਦੇ ਜੇ। ਆਉਣ ਵਾਲੇ ਟਾਈਮ ਦੇ ਵਿੱਚ ਮੈਂ ਆਪਣੀ ਜਿੰਨੀ ਕੁ ਮੈਨੂੰ ਗੁਰੂ ਨਾਨਕ ਸਾਹਿਬ ਨੇ ਬੁੱਧ ਦਿੱਤੀ, ਉਸ ਬੁੱਧ ਦੇ ਅਨੁਸਾਰ ਡੀ ਐਸ ਆਰ ਜਾਂ ਦੂਜੇ ਝੋਨਿਆਂ ਬਾਰੇ ਤੁਹਾਨੂੰ ਦੱਸਦਾ ਰਹੂੰਗਾ। ਕਿਸੇ ਵੀ ਫਾਰਮਰ ਭਰਾ ਨੂੰ ਕਿਸੇ ਵੀ ਫਸਲ ਦੇ ਵਿੱਚ ਕੋਈ ਵੀ ਸਮੱਸਿਆ, ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਸੌ ਅਠਾਸੀ ਤੇ ਕਾਲ ਕਰ ਲਿਓ। ਜਿੰਨੀ ਪਰਮੇਸ਼ਰ ਨੇ ਬੁੱਧ ਦਿੱਤੀ, ਉਸ ਬੁੱਧ ਅਨੁਸਾਰ ਤੁਹਾਡੇ ਮਸਲੇ ਦਾ ਹੱਲ ਕਰਨ ਦੀ ਯੋਗ ਕੋਸ਼ਿਸ਼ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।